ਮੈਂ ਉੱਥੇ ਗੁਰੂ ਘਰ ਮੱਥਾ ਟੇਕਣ ਜਾਣਾ
ਸਰ।
ਹੈ, ਰੋਕ ਨਹੀਂ ਸਕਦੇ ਤੁਸੀਂ। ਕਿਸ ਵਾਸਤੇ ਰੋਕ ਸਕਦੇ ਗੁਰੂ ਘਰ?
ਨਹੀਂ, ਗੁਰੂ ਘਰ ਜਾਣ ਤੋਂ ਕਿਵੇਂ
ਉੱਥੇ
ਜਿਹੜੇ ਜਿੱਥੇ ਸਰ ਸਾਨੂੰ ਨਹੀਂ, ਜਿਹੜੇ ਆਰਡਰਸ ਹੈਗੇ ਸਰ, ਉਹ ਹੀ ਫੋਲੋ ਕਰ ਰਹੇ ਸਰ ਸਾਨੂੰ।
ਰੋਕ ਸਕਦੇ ਜੀ?
ਨਹੀਂ, ਆਰਡਰ ਕੋਣ ਕਿਹਨੇ ਦਿੱਤੇ ਆ? ਭਗਵੰਤ ਮਾਨ ਨੇ?
ਸਰ, ਜੋ ਸਾਨੂੰ ਆਰਡਰਸ ਫਰੋਮ ਦੇ ਨਹੀਂ ਸਰ, ਸਾਡੇ ਸੀਨੀਅਰਸ ਦੇ ਨੇ ਸਰ।
ਨਹੀਂ ਨਹੀਂ, ਕੇਜਰੀਵਾਲ ਨੇ ਦਿੱਤੇ ਆ।
ਨਹੀਂ, ਸਾਡੇ ਸੀਨੀਅਰਸ ਦੇ ਨੇ ਸਰ, ਫਰੋਮ ਡਿਪਾਰਟਮੈਂਟ।
ਨਹੀਂ, ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੂੰ ਦਿੱਤੇ? ਕੇਜਰੀਵਾਲ ਨੇ?
ਸਰ ਉਹ ਸਰ ਉਹ ਜਾਣਦੇ ਹੋਣਗੇ ਸਰ।
ਨਹੀਂ
ਨਹੀਂ, ਪਰ ਸਰ, ਕਿਸੇ ਵੀ ਨੂੰ ਵੀ ਗੁਰੂ ਘਰ ਜਾਣ ਤੋਂ ਥੋੜੀ ਰੋਕ ਸਕਦੇ ਹੋ।
ਸਰ ਬਸ ਜਿੱਥੇ ਮਨਾਈ ਹੈ ਸਰ, ਮਨਾਈ ਹੈ ਸਰ। ਤੁਸੀਂ ਇਹ ਭਲੀ ਭਾਂਤੀ ਜਾਣਦੇ ਹੋ, ਇਹ ਤਾਂ ਆਪਾਂ ਨੂੰ ਇੱਥੇ ਸਰ, ਠੀਕ ਹੈ, ਤੁਸੀਂ ਤਾਂ ਇੰਨਾ ਕੁਝ ਦੇਖਿਆ ਸਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਰ।
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ ਜੀ।
ਨਹੀਂ, ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ। ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ, ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਤੋਂ। ਡਰ ਹੈਗਾ ਕਿ ਨਹੀਂ?
ਨਹੀਂ ਨਹੀਂ,
ਇੱਕ ਧੱਕਾ ਹੋ ਰਿਹਾ। ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ, ਅੰਬ ਸਾਹਿਬ ਮੱਥਾ ਟੇਕਣ ਜਾਣਾ ਹੈ, ਉੱਥੇ ਪਾਠ ਰੱਖਿਆ, ਅਰਦਾਸ।
ਲੈ ਕੇ ਚੱਲੋ ਸਾਨੂੰ,
ਉਹ
ਹਾਂਜੀ
ਗੁਰੂ ਘਰ
ਨਾਲ ਲੈ ਜਾਓ ਮੈਨੂੰ,
ਸਰ, ਕੋਈ ਸਰ
ਲੈ ਕੇ ਚੱਲੋ।
ਲੈ ਜਾਓ ਮੈਨੂੰ।
ਦੋ ਘੰਟੇ ਤੱਕ ਲਾ ਜਾਂਦੇ ਸਰ। ਹਲੇ ਰੋਡ ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਲਾ ਜਾਂਦੇ।
ਯਾਰ, ਗੁਰੂ ਘਰ ਜਾਣ ਤੋਂ ਤੂੰ ਤੁਰ ਕੇ ਜਾ ਵੜਦੇ ਆ, ਤੁਰ ਕੇ ਜਾ ਵੜੀਏ।
ਹਾਂਜੀ ਸਰ, ਹਾਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ, ਸਮ ਕੋਈ
ਨਹੀਂ, ਅਸੀਂ ਤੁਰ ਕੇ
ਗੁਰਦੁਆਰਾ ਸਾਹਿਬ ਜਾਣ ਤੋਂ
ਸਿਕਿਉਰਿਟੀ
ਨਹੀਂ ਨਹੀਂ, ਆਹ ਆਹ ਰੋਡ ਤਾਂ ਚੱਲਦੀ ਹੈ।
ਬਹਿਨ ਹੈ।
ਕੋਈ ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਹੈ।
ਨਹੀਂ ਨਹੀਂ, ਆਹ ਆਹ ਸੜਕ ਜਿਹੜੀ,
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੀ ਸਰ ਸਾਡੀ ਸਾਡੀ ਪ੍ਰੋਟੈਕਟ ਨਹੀਂ ਜਾਂਦੇ ਸਰ।
ਚਲੋ ਆਪਾਂ ਤੁਰ ਕੇ ਜਾਂਦੇ ਹਾਂ। ਆ ਜਾ ਆ ਜਾ, ਕੋਈ ਗੱਲ ਨਹੀਂ, ਆ ਜਾ ਆ ਜਾ ਆ ਜਾ। ਉਤਰੋ ਉਤਰੋ ਜਲਦੀ। ਜਿਹੜੇ ਪਾਸੇ ਵੀ ਐਮਰਜੈਂਸੀ ਲਾਤੀ, ਇੰਨੇ ਡਰ ਗਏ ਅਕਾਲੀ ਵਰਕਰਾਂ ਤੋਂ ਘਰ ਘਰ।
ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕ ਰਹੇ ਨੇ।
ਕੀ ਕਾਰਵਾਈ ਰਹੇਗੀ ਇੱਥੇ ਹੀ ਤੁਹਾਨੂੰ ਗੱਡੀ ਤੋਂ ਵੀ ਉਤਰਵਾ ਦਿੱਤਾ।
ਚਲੋ ਕੋਈ ਗੱਲ ਨਹੀਂ, ਮੈਂ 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 ਇੱਧਰ ਮੈਂ ਮੈਂ
ਤੁਸੀਂ ਆ ਜਾਓ।
ਤਾਂ ਦੇਖੋ, ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਅ, ਜਿਹੜਾ ਹੈ ਅੰਬ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ ਸੀ, ਪਰ ਡਿਟੇਨ ਕੀਤਾ ਜਾ ਰਿਹਾ।
ਬਈ ਬੰਦੇ ਅੱਗੇ ਆਓ ਤੁਸੀਂ।
ਤੁਸੀਂ ਦੇਖੋ ਕਿ ਅ, ਜਿਹੜਾ ਇਸ ਤਰੀਕੇ
ਸਰ ਪਲੀਜ਼ ਸਰ, ਬੇਨਤੀ
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ
ਲਗਾਇਆ ਜਾ ਰਿਹਾ,
ਸਰ, ਉਧਰ ਸਰ, ਉਧਰ ਸਰ
ਰੋਕ ਸਕਦੇ?
ਦੁਬਾਰਾ ਵੀ ਨਹੀਂ ਜਾਣ
ਨਹੀਂ
ਅੱਛਾ, ਮੇਰੀ ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ?
ਦਿੱਤਾ। ਕੀ ਗੱਲ ਹੋ ਰਹੀ ਹੈ, ਤੁਹਾਨੂੰ ਉਹ ਸੁਣਵਾ।
ਗੁਰੂ ਘਰ ਸਰ ਤੁਸੀਂ ਬਾਅਦ ਜਾ ਦੇ ਦੋ ਘੰਟੇ ਬਾਅਦ ਸਰ, ਸਾਡੇ ਸਰ ਪਿੱਛੇ ਹੋ ਜਾਓ ਥੋੜੇ।
ਕਿਉਂ, ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ?
ਸਰ ਬੇਨਤੀ ਪਿੱਛੇ ਹੋ ਜਾਓ ਥੋੜੇ, ਦਸ ਮਿੰਟ।
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ, ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ, ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ?
ਸਰ ਤੁਸੀਂ ਫਿਰ ਗ੍ਰਿਫਤਾਰੀ ਦਿਓ ਸਰ, ਜੇ ਇੰਨੀ ਗੱਲ ਆ ਤਾਂ ਆਪਾਂ ਕਹਿ ਸਕਦੇ ਆਪਾਂ ਕਹਿ ਸਕਦੇ।
ਨਹੀਂ, ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਚਲੋ ਸਰ, ਉਹਦਾ ਅਸੀਂ ਜਵਾਬ ਦੇਣਾ ਸਰ, ਸਰ ਅਸੀਂ ਕੋਰਟ ਵੀ ਦੇਣਾ, ਪਬਲਿਕ ਨੂੰ ਦੇਣਾ, ਮੀਡੀਆ ਦੇਣਾ, ਅਸੀਂ ਦੇ ਦਾਂਗੇ ਸਰ ਉਹਦਾ ਜਵਾਬ।
ਯਾਰ, ਮੋਟਾ ਬਚਾ
ਸਰ ਬੇਨਤੀ, ਮੈਂ ਤਾਂ
ਸਰ, ਹੱਥ ਦੁਖਦੇ ਸਾਹਿਬ।
ਯਾਰ, ਸੱਟ ਵੱਜੀ ਵੀ ਹੈ
ਮੈਂ ਸਰ ਮੈਂ ਤਾਂ ਨੀਚੇ ਸਰ, ਮੈਂ ਸਰ ਤਾਂ ਹੀ ਕਰਨਾ, ਪਿੱਛੋਂ ਧੱਕਾ ਨਾ ਮਾਰੋ ਯਾਰ, ਪਿੱਛੋਂ ਨਾ ਧੱਕਾ।
ਯਾਰ। ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ, ਇੰਨਾ ਤਾਂ ਦੱਸ ਦਿਓ।
ਬੇਨਤੀ ਸਰ,
ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ, ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ, ਇਹ ਤਾਂ ਦੱਸ ਦਿਓ।
ਤੁਸੀਂ ਸਰ ਲਿਖ ਕੇ ਦੇ ਦੋ, ਲਿਖ ਕੇ ਦੇ ਦਾਂਗੇ ਜਵਾਬ ਇਹਦਾ ਸਰ।
ਨਹੀਂ, ਪਰ ਇੱਕ ਗੱਲ ਦੱਸੋ,
ਯਾਰ, ਹੱਦ ਹੋ
ਮੇਰੀ ਬੇਨਤੀ ਹੈ ਸਰ, ਅਸੀਂ
ਨਹੀਂ, ਮੈਂ
ਗਈ ਯਾਰ।
ਨਹੀਂ ਦੇ ਰਹੇ ਸਰ।
ਕਹਿਣਾ ਚਾਹਣਾ ਹੈ ਯਾਰ, ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ। ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ, ਕੇਜਰੀਵਾਲ ਤੋਂ। ਕੀ ਆ ਸ਼ਰਮ ਹੋਣੀ ਚਾਹੀਦੀ ਹੈ ਯਾਰ। ਆਪਣ ਘੱਟ ਤੋਂ ਘੱਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲੈ।
ਜਿਹੜਾ ਕਿ ਦਿੱਲੀਓਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ ਪੰਜਾਬ ਚ ਕਰਨਾ। ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ।
Sir, order
ਤੁਸੀਂ
ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜਿਹੜੀ ਪਰਵਾਹ ਨਹੀਂ ਕਰਦੀ ਬਾਹਰ ਲੈਂਦਾ। ਤੁਸੀਂ
ਤੁਸੀਂ ਆਪ ਸਿੱਖ ਹੋ
order sir very
ਤੂੰ ਹੈ
ਯਾਰ, ਜਾਣ ਦਿਓ, ਗੁਰੂ
ਸਿੱਖ ਸਰ,
ਕਿ ਹੈ ਕਿੱਥੋਂ ਦਾ ਹੈ?
ਘਰ ਤਾਂ ਜਾਣ ਦਿਓ।
ਸਿੱਖ ਸਰ। ਅਸੀਂ ਅਸੀਂ ਸਰ ਜਿਹੜਾ ਰੂਲ ਆ ਸਰ ਜੀ, ਉਹਨੂੰ ਜਿਹੜਾ ਸਾਡਾ ਆਰਡਰਸ ਹੈ, ਸਾਡਾ rule,
ਨਹੀਂ ਰੂਲ ਨਹੀਂ, ਆਰਡਰ
brother, ਦਿਖਾ ਦਿਓ, ਦਿਖਾ ਦਿਓ
sir sir protect
ਕੇਜਰੀਵਾਲ ਦਾ ਮੈਂ ਆਰਡਰ ਦਿਖਾ ਦੇ।
ਸਰ, ਦਿਖਾ ਦਿਓ।
sir order ਸਾਨੂੰ ਰਿਟਨ ਦੇ ਦੋ, ਦੇ ਦਾਂਗੇ। ਰਿਟਨ
ਯਾਰ, ਹੱਦ ਹੋ
ਨਹੀਂ ਨਹੀਂ, ਕਿਤੇ ਨਹੀਂ
ਦੇ ਦਾਂਗੇ ਆਰਡਰ ਸਰ।
ਗਈ।
ਸਾਨੂੰ ਰਿਟਨ ਦੇ ਵੀ ਤੁਹਾਨੂੰ ਆਰਡਰ ਚਾਹੀਦਾ ਸਰ,
ਕੀ ਦਈਏ ਤੁਹਾਨੂੰ ਰਿਟਰਨ ਚ?
ਨਹੀਂ ਨਹੀਂ ਮੈਨੂੰ ਰੋਕਣ ਦਾ ਆਰਡਰ ਦੱਸ।
ਜਿਹੜਾ ਐਡਵੋਕੇਟ ਦੇ ਦਿਓ ਸਰ, ਅਸੀਂ ਦੇ ਦਾਂਗੇ ਸਰ। ਪਰ ਸਰ, ਸਾਨੂੰ ਆਰਡਰ ਹੈ ਸਰ, ਮੈਂ
ਤਾਂ ਗੁਰੂ ਘਰ ਚੱਲ ਕੇ ਕਰਦੇ
ਮੈਨੂੰ ਰੋਕਣ ਦਾ ਮੈਨੂੰ
ਮੀਡੀਆ ਸਾਹਮਣੇ ਕਹਿ ਰਿਹਾ ਵੀ ਆਰਡਰ ਹੈ ਸਰ। ਮੈਂ ਮੀਡੀਆ ਕਹਿ ਰਿਹਾ।
ਗੁਰੂ ਘਰ। ਤੁਹਾਨੂੰ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ।
ਹਾਲੇ ਸਰ ਜਦ ਤੱਕ ਉਹ ਆਪਣਾ ਪ੍ਰੋ- ਆਪਣਾ ਪ੍ਰੋਟੈਸਟ ਚੱਲ ਰਿਹਾ ਸਰ, ਉਹ ਪ੍ਰੋਟੈਕਟੀ ਦੀ ਸਰ ਸਰ
ਯਾਰ, ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਕੌਣ ਕੌਣ ਪ੍ਰੋਟੈਸਟ ਚੱਲ ਰਿਹਾ?
ਸਾਡੇ ਸਰ ਪ੍ਰੋਟੈਕਟੀ ਦੀ ਜਿਹੜੀ ਹੈਗੀ ਆ ਪੇਸ਼ੀ ਹੈ ਸਰ।
ਕਿਹੜੇ?
ਸਰ ਅਹ ਸਰ ਉਹਦਾ ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਨਾ ਕੋਈ ਇਸ਼ੂ ਹੈਗਾ ਸਰ ਸਾਡੇ, ਤਾਂ ਗਿਆ ਸਰ।
ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ। ਨਹੀਂ ਨਹੀਂ ਨਹੀਂ, ਕਿਹੜੇ?
ਸਰ, ਇੱਕ ਘੰਟਾ ਰੁਕ ਜਾਓ, ਅਸੀਂ ਭੇਜ ਭੇਜ ਦਿੰਦੇ ਹਾਂ ਸਰ।
ਨਹੀਂ
ਕੋਈ ਨਹੀਂ, ਸਾਨੂੰ ਸਰ ਗੱਲ ਕਰ ਲੈਣ ਦਿਓ ਸਰ ਥੋੜੀ ਦੇਰ।
ਨਹੀਂ, ਚਲੋ ਮੈਨੂੰ ਨਹੀਂ ਨਹੀਂ ਮੈਨੂੰ ਇਹ ਨਹੀਂ ਨਹੀਂ ਮੈਨੂੰ ਇੱਕ ਗੱਲ ਦੱਸ ਦਿਓ,
ਸਰ, ਤੁਸੀਂ ਵੇਟ ਕਰ ਲਓ, ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਹਾਂ ਸਰ। ਸਰ,
ਤੁਹਾਨੂੰ ਆਰਡਰ ਕਿਹਦਾ ਹੈ? ਮੈਨੂੰ ਦੱਸ।
ਸਾਨੂੰ it's very clear from my department sir.
ਨੇ ਕਿਹੜੇ ਡਿਪਾਰਟਮੈਂਟ ਕਿਹੜਾ ਹੈ?
ਰਿਟਰਨ ਆਰਡਰ ਦਿਖਾ ਦਿਓ, ਦਿਖਾ ਦਿਓ,
ਹਾਂਜੀ, ਦਿਖਾ ਦੇਣਾ ਸਰ, ਮੈਨੂੰ ਘੰਟਾ ਮੈਂ ਲਿਆ ਦੇਣਾ, ਘੰਟੇ 'ਚ ਲਿਆ ਦੇਣਾ ਸਰ ਤੁਹਾਨੂੰ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ। ਨਹੀਂ, ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ? ਮੈਨੂੰ ਇੰਨਾ ਦੱਸ ਦਿਓ ਕਿਹੜੇ ਅਫਸਰ ਦਾ ਹੈ।
ਹਾਂਜੀ ਸਰ, ਜੋ ਮੇਰੇ ਸੀਨੀਅਰਸ ਨੇ ਸਰ, ਮੈਨੂੰ ਉਹਨਾਂ ਤੋਂ
ਨਹੀਂ, ਨਾਂ ਦੱਸ ਦਿਓ ਮੈਨੂੰ ਹੁਣ।
ਗੱਲ ਕਰਾ ਦਿਓ
ਮੇਰੇ ਸ- ਹਾਂਜੀ, ਮੇਰੇ ਸੀਨੀਅਰਸ ਦਾ ਸਰ।
ਨਹੀਂ ਨਹੀਂ, ਕਿਨ ਸੀਨੀਅਰ ਦਾ ਨਾਮ ਦੱਸੋ ਥੋੜਾ ਹੋਣਾ ਹੈ।
ਸਰ ਜੀ, ਮੇਰੇ ਮੇਰੇ ਨਹੀਂ, ਮੇਰੇ ਤਾਂ ਸਰ, ਮੇਰੇ ਤਾਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ, ਮੇਰੇ ਡੀਆਈਜੀ ਨੇ, ਮੇਰੇ ਡੀਜੀਪੀ ਤੱਕ ਸਾਰੇ ਸੀਨੀਅਰਸ ਨੇ
ਕੇਜਰੀਵਾਲ ਹੀ ਹੈ ਇੱਕ ਸੀਨੀਅਰ, ਹੋਰ ਤਾਂ ਕੋਈ ਨਹੀਂ।
ਸਰ, ਗੱਲ ਕਰਾ ਦਿਓ,
ਸਰ।
ਮੇਰੀ ਐਂ ਕਰੋ, ਡੀਜੀਪੀ ਨਾਲ ਗੱਲ ਕਰਾਇਓ, ਉਹਨੂੰ ਪੁੱਛੋ ਆਰਡਰ ਕਿਹਨੂੰ ਆਇਆ, ਕੇਜਰੀਵਾਲ ਤੋਂ ਆਇਆ ਕਿ
ਗੱਲ ਕਰਾ ਦਿਓ, ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ।
ਤੁਸੀਂ ਥੋੜੀ ਵੇਟ ਕਰ, ਮੈਂ ਕਰਾ ਦਿੰਦਾ ਸਰ।
ਹੋਮ ਮਿਨਿਸਟਰੀ?
ਯਾਰ, ਅਸੀਂ ਖੜੇ ਹਾਂ, ਵੇਟ ਹੀ ਆ,
ਨਹੀਂ ਨਹੀਂ, ਇੱਥੇ ਵੇਟ ਨੂੰ ਕੀ ਆਪਾਂ ਇੱਥੇ ਗੱਲ ਕੀ ਹੈ?
ਮੈਂ ਕਰਾ ਕਰਾ ਦਿੰਦਾ।
ਖੜੇ ਹਾਂ ਅਸੀਂ, ਕਰਾ ਦਿਓ, ਕਰਾਓ ਜੀ।
ਚਲੋ ਕਰਾਓ ਕਰਾਓ ਕਰਾਓ।
ਬੈਂਸ ਸਾਹਿਬ
ਜਾਂ ਕੋਈ ਆਰਡਰ ਦਿਖਾ ਦੇ ਜੋ ਤੁਹਾਡੇ ਕੋਲ ਹੈਗਾ ਤਾਂ ਦਿਖਾ ਦਿਓ।
ਜਾਂ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ।
ਆਰਡਰ ਦਿਖਾ ਦਿਓ, ਹੈਗਾ ਤਾਂ ਰੁਕ ਜਾਂਗੇ, ਅਸੀਂ ਚੁੱਪ ਕਰ ਜਾਂਗੇ।
ਦੋ ਮਿੰਟ, ਦੋ ਮਿੰਟ ਸਾਹਿਬ, ਮੈਂ ਕਰਾਉਣਾ ਸਰ।
ਧੱਕਾ ਨਾ ਕਰਿਓ ਮਾਰੋ,
ਹੂੰ ਇਹਨੂੰ ਅੱਗੇ ਕਰ ਦਿਓ।
ਸਰ
ਨਹੀਂ ਬੰਦਾ ਧੁੱਪੇ ਛਾਂ ਨਾਲ
ਧੁੱਪ ਛਾਂ ਦਾ ਨਹੀਂ।
ਸਾਨੂੰ ਪਤਾ ਸਰ।
ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਹੈ, ਉਹਦਾ ਧਿਆਨ ਰੱਖਿਓ
ਪਾਣੀ
ਤੁਹਾਨੂੰ ਜ਼ਿਆਦਾ ਗਰਮੀ ਲੱਗਦੀ ਹੈ।
ਹੈਂ, ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਹੈ। ਕਿਉਂਕਿ ਜਿੰਨਾ ਧੱਕਾ, ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਹੈ। ਮੈਂ ਕਹਿੰਦਾ ਡੀਜੀਪੀ ਦਾ, ਆਪਣੇ ਡੀਜੀਪੀ ਤੋਂ ਲੈ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ।
ਮੈਂ ਸਰ ਨੂੰ ਬੁਲਾ।